ਬਾਣੀ ਆਪਾਂ ਰੋਜ਼ ਵਿਚਾਰਦੇ ਹਾਂ, ਬਾਣੀ ਦੇ ਵਿਚਾਰ ਨਾਲ ਜੁੜਦੇ ਹਾਂ। ਲੜੀਵਾਰ ਕਥਾ ਵਿੱਚ ਬਾਵਨ ਅੱਖਰੀ ਬਾਣੀ ਕਬੀਰ ਜੀ ਦੀ ਹੈ, ਉਸ ਵਿੱਚ ਆਪਾਂ ਸੱਤ ਬੰਦ ਵਿਚਾਰ ਚੁੱਕੇ ਹਾਂ, ਅੱਠਵੇਂ ਨਾਲ ਜੁੜਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਵਿੱਤਰ ਅੰਕ ਤਿੰਨ ਸੌ ਚਾਲੀ। ਖੱਖਾ ਇਹ ਖੋੜ ਮਨ ਆਵਾ। ਦੇਖੋ, ਖੋੜ ਗੁਫਾ, ਅੰਤਰ ਆਤਮੇ ਜਿਹੜੀ ਮੇਰੇ ਅੰਦਰ ਖੋੜ ਹੈ, ਜਾਣੀ ਗੁਫਾ ਹੈ, ਸਹਿ ਸਰੂਪ ਜਾਣੀ ਆਪਣੇ ਆਪ ਦਾ ਅੰਦਰ ਅੰਤਸ਼ਕਰਨ, ਉਸ ਸਹਿ ਸਰੂਪ ਵਿੱਚ ਟਿਕ ਜਾਂਦਾ ਹੈ ਜਦੋਂ ਇਹ ਮਨ ਰੂਪ ਪੰਛੀ ਆਪਣੇ ਹੀ ਸਹਿ ਸਰੂਪ ਵਿੱਚ ਜਦੋਂ ਇਹ ਪੰਛੀ ਟਿਕ ਜਾਂਦਾ ਹੈ, ਖੋੜੇ ਛਾੜ ਨੈ ਦਿਸ ਨੈ ਦਿਸ ਧਾਵਾ, ਤਾਂ ਇਹ ਆਲਣਾ ਆਲਣੇ ਭਾਵ ਪ੍ਰਭੂ ਚਰਨਾਂ ਨੂੰ ਛੱਡ ਕੇ ਦਸੀ ਪਾਸੇ ਨਹੀਂ ਦੌੜਦਾ, ਸ਼ਾਂਤ ਚਿੱਤ ਰਹਿੰਦਾ ਹੈ। ਖਸਮੇ ਜਾਣ ਖਿਮਾ ਕਰ ਰਹੈ, ਉਸ ਪ੍ਰਭੂ ਮਾਲਕ ਅਕਾਲ ਪੁਰਖ ਵਾਹਿਗੁਰੂ ਨੂੰ ਸਮਝਦਾ ਜਿਹੜਾ ਖਿਮਾ ਦਾ ਸੋਮਾ ਹੈ, ਜਿਹੜਾ ਦਿਆਲੂ ਹੈ, ਉਹਦੇ ਨਾਲ ਫਿਰ ਸੁਰਤ ਜੋੜੀ ਰੱਖਦਾ ਹੈ। ਤਉ ਹੋਏ ਨਿਖਿਓ ਅਖੈ ਪਦ ਲਹੈ। ਖਿਓ ਖੈ ਦੋਨੇ ਸ਼ਬਦ ਸਮਝਣ ਦੀ ਲੋੜ ਹੈ। ਨਿਖਿਓ, ਖਿਓ ਹੁੰਦਾ ਖਤਮ ਹੋਣਾ, ਨਿਖਿਓ ਕਦੀ ਖਤਮ ਨਹੀਂ ਹੁੰਦਾ, ਤੇ ਫਿਰ ਉਹ ਅਵਿਨਾਸੀ ਪ੍ਰਭੂ ਦਾ ਹੋ ਜਾਂਦਾ ਹੈ ਤੇ ਇਹੀ ਪਦਵੀ ਨਾ ਨਾਸ ਹੋਣ ਵਾਲੀ ਉਹ ਪ੍ਰਾਪਤ ਕਰ ਲੈਂਦਾ ਹੈ। ਤੋ ਹੋਏ ਨਿਖਿਓ ਅਖੈ ਪਦ ਲਹੈ, ਉਹ ਮਾਲਕ ਜਿਹੜਾ ਕਦੇ ਨਹੀਂ ਸਮਾਪਤ ਹੁੰਦਾ, ਅਵਿਨਾਸੀ ਹੈ, ਉਸ ਨਾਲ ਜੁੜ ਕੇ ਇਹ ਵੀ ਆਪਣੇ ਮਨ ਨੂੰ ਟਿਕਾਅ ਵਿੱਚ ਲੈ ਜਾਂਦਾ, ਸਥਿਰ ਹੋ ਜਾਂਦਾ ਹੈ। ਗਾਗਾ ਗੁਰ ਕੇ ਬਚਨ ਪਛਾਨਾ, ਜਿਸ ਵੀ ਮਨੁੱਖ ਨੇ ਸਤਿਗੁਰ ਦੀ ਬਾਣੀ ਰਾਹੀਂ ਉਸ ਮਾਲਕ ਨੂੰ ਪਛਾਣ ਲਿਆ, ਪਰਮਾਤਮਾ ਨੂੰ ਜਾਣ ਲਿਆ, ਦੂਜੀ ਬਾਤ ਨੈ ਤਰੀ ਕੰਨ, ਫਿਰ ਉਹ ਹੋਰ ਗੱਲ ਤੇ ਕਿਸੇ ਤੇ ਵਿਸ਼ਵਾਸ ਨਹੀਂ ਕਰਦਾ। ਉਹ ਪ੍ਰਭੂ ਦੀ ਸਿਫਤ ਸਲਾਹ ਤੋਂ ਨੂੰ ਛੱਡ ਕੇ ਹੋਰ ਪਾਸੇ ਖਿੱਚ ਨਹੀਂ ਰਹਿੰਦੀ ਉਹਦੀ, ਫਿਰ ਉਹਦੀ ਮਾਇਆ ਵੱਲ, ਸੰਸਾਰਕ ਵੱਲ, ਕੰਮਾਂ ਵੱਲ ਖਿੱਚ ਨਹੀਂ ਰਹਿੰਦੀ, ਉਹਦੀ ਸੁਰਤ ਪਰਮਾਤਮਾ ਨਾਲ ਜੁੜੀ ਰਹਿੰਦੀ ਹੈ। ਰਹੈ ਬਿਹੰਗਮ ਕਟੈ ਨ ਜਾਈ। ਬਿਹੰਗਮ ਕਹਿਣ ਦਾ ਭਾਵ ਜਿਹੜਾ ਰਹਿੰਦਾ ਸੰਸਾਰ ਦੇ ਵਿੱਚ ਹੈ ਤੇ ਰਹਿੰਦਾ ਨਿਰਮੋਹ ਹੈ, ਪੰਛੀ ਵਾਂਗ ਨਿਰਮੋਹ। ਵਿਹੰਗਮ ਦਾ ਮਤਲਬ ਇਹ ਹੈ, ਪੰਛੀ ਇੱਕ ਟਿਕਾਣੇ ਤੇ ਰਹਿੰਦਾ, ਉਹ ਉੱਥੇ ਮੋਹ ਨਹੀਂ ਪਾਉਂਦਾ, ਉਹਨੂੰ ਛੱਡ ਜਾਂਦਾ, ਫਿਰ ਕਿਤੇ ਹੋਰ ਚਲੇ ਜਾਂਦਾ। ਉਹ ਇੱਕ ਥਾਂ ਨਾਲ, ਇੱਕ ਜਗ੍ਹਾ ਨਾਲ ਮੋਹ ਨਹੀਂ ਪਾਉਂਦਾ, ਕਿਤੇ ਭਟਕਦਾ ਨਹੀਂ। ਫਿਰ ਜਿਹੜਾ ਨਿਰਮੋਹ ਹੋ ਜਾਂਦਾ ਹੈ, ਕਿਉਂਕਿ ਉਹ ਭਟਕਣਾ ਉਹਦੀ ਮੁੱਕ ਜਾਂਦੀ ਹੈ, ਮਾਲਕ ਨਾਲ ਜੁੜ ਜਾਂਦੀ ਹੈ, ਜਾਂਦਾ ਹੈ। ਅਗਹਿ ਗਹਿ ਗਹਿ ਗਗਨ ਰਹਾਈ, ਅਗਹਿ ਗਹਿ ਜਿਹੜਾ ਸਾਡੀ ਪਕੜ ਵਿੱਚ ਨਹੀਂ ਹੈਗਾ, ਜਿਹੜਾ ਸਾਡੀ ਪਕੜ ਤੋਂ ਬਾਹਰ ਹੈ ਮਾਲਕ, ਉਹਦੇ ਵਿੱਚ ਉਹਦੀ ਸੁਰਤ ਜੁੜ ਜਾਂਦੀ ਹੈ ਤੇ ਆਪਣੇ ਮਨ ਵਿੱਚ ਉਸ ਮਾਲਕ ਨੂੰ ਵਸਾ ਕੇ ਹਮੇਸ਼ਾ ਯਾਦ ਰੱਖਦਾ ਹੈ। ਤੇ ਫਿਰ ਇਹ ਪੰਛੀ, ਇਹ ਇਹ ਮਨ ਪੰਛੀ ਇੱਕ ਥਾਂ ਟਿਕਿਆ ਰਹਿੰਦਾ ਹੈ ਤੇ ਫਿਰ ਉੱਚੇ ਸੁਰਤ ਵਿੱਚ ਚਲੇ ਜਾਂਦਾ ਹੈ। ਜਿਵੇਂ ਪੰਛੀ ਚੋਗਾ ਚੁਗਣ ਤੋਂ ਬਾਅਦ ਫਿਰ ਉੱਚੀ ਉਡਾਰੀ ਮਾਰ ਜਾਂਦਾ ਹੈ, ਇਸ ਤਰ੍ਹਾਂ ਹੀ ਇਹ ਮਨ ਪਰਮਾਤਮਾ ਦੇ ਨਾਮ ਰੂਪੀ ਪੂੰਜੀ ਨੂੰ ਪਾ ਕੇ ਫਿਰ ਹਮੇਸ਼ਾ ਉੱਚੀ ਸੁੱਚੀ ਸੁਰਤ ਰੱਖਦਾ ਹੈ। ਇਹ ਮਨ ਫਿਰ ਉੱਚੇ ਆਕਾਸ਼ਾਂ ਵਿੱਚ ਜੁੜਦਾ ਹੈ, ਨਿਰਮੋਹ ਹੋ ਜਾਂਦਾ ਹੈ, ਇਸ ਸੰਸਾਰ ਦੇ ਆਕਾਰ ਨਾਲ ਨਹੀਂ ਜੁੜਦਾ। ਘੱਗਾ ਘਟ ਘਟ ਨਿਮਸੈ ਸੋਈ, ਨਿਮਸੈ ਨਿਵਾਸ ਰੱਖਦਾ, ਰਹਿੰਦਾ, ਰਮਿਆ ਹੋਇਆ। ਹਰੇਕ ਸਰੀਰ ਵਿੱਚ ਉਹ ਪ੍ਰਭੂ ਹੀ ਵਸਦਾ ਹੈ। ਘੱਗਾ ਘਟ ਘਟ ਨਿਵਸੈ ਸੋਈ, ਹਰੇਕ ਸਰੀਰ ਵਿੱਚ ਹੀ ਉਹ ਪ੍ਰਭੂ ਆਪ ਵਸਦਾ, ਆਪ ਰਹਿੰਦਾ। ਨਿਵਸੇ ਦਾ ਮਤਲਬ ਨਿਵਾਸ ਰੱਖਦਾ। ਘਟ ਫੂਟੇ ਘਟ ਕਵੈ ਨ ਹੋਈ, ਜੇ ਕੋਈ ਸਰੀਰ ਰੂਪੀ ਘੜਾ ਭੱਜ ਵੀ ਜਾਂਦਾ ਹੈ ਤੇ ਪ੍ਰਭੂ ਦੀ ਹੋਂਦ ਵਿੱਚ ਕੋਈ ਘਾਟਾ ਨਹੀਂ ਆਉਂਦਾ। ਇਹ ਬੜੀ ਇੱਕ ਸਮਝ ਲੈਣ ਵਾਲੀ ਗੱਲ ਹੈ ਕਿ ਸ਼ਕਤੀ ਨਾ ਘਟਦੀ ਹੈ ਨਾ ਵੱਧਦੀ ਹੈ। ਸਾਇੰਸ ਦੇ ਬੱਚਿਆਂ ਤੋਂ ਆਪਾਂ ਸੁਣੀਏ ਨਾ ਜੀ, ਉਹ ਸਾਨੂੰ ਦੱਸਣਗੇ ਕਿ ਸ਼ਕਤੀ ਨੂੰ ਨਾ ਘਟਾਇਆ ਜਾ ਸਕਦਾ, ਨਾ ਵਧਾਇਆ ਜਾ ਸਕਦਾ, ਨਾ ਤੋੜਿਆ ਜਾ ਸਕਦਾ, ਨਾ ਪੈਦਾ ਕੀਤਾ ਜਾ ਸਕਦਾ ਤੇ ਨਾ ਖੰਡਿਆ ਜਾ ਸਕਦਾ। ਹਾਂ, ਉਹਦਾ ਰੂਪਾਂਤਰ ਕੀਤਾ ਜਾ ਸਕਦਾ। ਤੇ ਗੁਰੂ ਜੀ ਬਾਣੀ ਵਿੱਚ ਲਿਖਦੇ ਆ, ਨਾ ਘਾਟ ਹੈ ਨਾ ਬਾਢ ਹੈ, ਨਾ ਘਾਟ ਬਾਢ ਹੋਤ ਹੈ। ਪਰਮ ਪਿਤਾ ਪਰਮਾਤਮਾ ਜੀ ਬਾਰੇ ਲਿਖਦੇ ਆ। ਸੋ ਕਬੀਰ ਸਾਹਿਬ ਜੀ ਕਹਿੰਦੇ ਆ, ਜੇ ਕੋਈ ਸਰੀਰ ਰੂਪੀ ਘੜਾ ਭੱਜ ਵੀ ਜਾਵੇ ਤੇ ਇਹਦੇ ਵਿੱਚ ਰਹਿਣ ਵਾਲਾ ਮਾਲਕ ਨਾ ਘਟਦਾ ਨਾ ਵੱਧਦਾ। ਇਹ ਨਹੀਂ ਅਸੀਂ ਕਹਿ ਸਕਦੇ ਕਿ ਇੱਕ ਸਰੀਰ ਘਟ ਗਿਆ ਇੰਨਾ ਮਾਲਕ ਵੀ ਘਟ ਗਿਆ, ਕਿਉਂਕਿ ਉਹ ਸ਼ਕਤੀ ਪਰਮ ਸ਼ਕਤੀ ਹੈ ਤੇ ਉਹ ਸ਼ਕਤੀ ਹਮੇਸ਼ਾ ਰਹਿਣ ਵਾਲੀ ਹੈ। ਤਾਂ ਘਟ ਮਾਹੇ ਕਾਟ ਜੋ ਪਾਵਾਂ, ਜਦੋਂ ਕੋਈ ਜੀਵ ਇਸ ਸਰੀਰ ਦੇ ਅੰਦਰੋਂ ਹੀ ਉਸ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਵਾਲੇ ਮਾਲਕ ਦਾ ਪਤਾ ਲੱਭ ਲੈਂਦਾ, ਯਾਨੀ ਉਹਦਾ ਟਿਕਾਣਾ ਲੱਭ ਲੈਂਦਾ, ਅਗਲਾ ਕਿਨਾਰਾ ਲੱਭ ਲੈਂਦਾ। ਸੋ ਕਟ ਛਾਡ ਅਬ ਕਟ ਕਤ ਧਾਵਾਂ, ਤੇ ਫਿਰ ਇਸ ਪੱਤਣ ਨੂੰ ਛੱਡ ਕੇ ਉਹ ਕਿਤੇ ਹੋਰ ਔਖੀਆਂ ਘਾਟੀਆਂ ਤੇ ਨਹੀਂ ਜਾਂਦਾ, ਮਤਲਬ ਬਾਹਰ ਭਟਕਦਾ ਨਹੀਂ ਫਿਰਦਾ, ਉਹ ਫਿਰ ਹਮੇਸ਼ਾ ਉਸੇ ਪੱਤਣ ਨਾਲ ਜੁੜਿਆ ਰਹਿੰਦਾ, ਯਾਨੀ ਉਸੇ ਮਾਲਕ ਨਾਲ ਜੁੜਿਆ ਰਹਿੰਦਾ ਹੈ। ਗੰਗਾ ਨਿਗਰਹਿ ਸਨੇਹ ਕਰ ਨਿਰਵਾਰੋ ਸੰਦੇਹ। ਆਪਣੇ ਇੰਦਰੀਆਂ ਨੂੰ ਚੰਗੀ ਤਰ੍ਹਾਂ ਰੋਕ ਕੇ ਪ੍ਰਭੂ ਨਾਲ ਪਿਆਰ ਬਣਾ ਕੇ ਤੇ ਫਿਰ ਇਹ ਸਿਦਕਹੀਣਤਾ ਜਿਹੜੀ ਤੇਰੀ, ਜਿਹੜਾ ਤੇਰਾ ਭਰੋਸੇ ਬੇਭਰੋਸਗੀ ਹੈ, ਇਹਨੂੰ ਦੂਰ ਕਰ, ਇਹਨੂੰ ਆਪਣੇ ਅੰਦਰੋਂ ਕੱਢ। ਨਾਹੀ ਦੇਖ ਨ ਭਾਜੀਏ ਪਰਮ ਸਿਆਣਪ ਇਹ। ਗੁਰੂ ਜੀ ਕਹਿੰਦੀ ਇਹ ਵੇਖ ਕੇ ਕੀ ਇਹ ਕੰਮ ਹੋ ਨਹੀਂ ਸਕਦਾ, ਜਾਨੀ ਤੂੰ ਇਹ ਸਮਝ ਕੇ ਕਿ ਪਰਮਾਤਮਾ ਕਿਹੜਾ ਮਿਲਣਾ, ਉਸ ਮਾਲਕ ਨਾਲ ਕਿਹੜਾ ਜੁੜਿਆ ਜਾਣਾ, ਇਹ ਸਮਝ ਕੇ ਤੂੰ ਇਸ ਗੱਲੋਂ ਭੱਜ ਨਾ, ਇਹ ਸਭ ਤੋਂ ਵੱਡੀ ਸਿਆਣਪ ਹੈ ਕਿ ਮਾਲਕ ਤੇਰੇ ਨਾਲ ਹੈ, ਤੇਰੇ ਕੋਲ ਹੈ, ਤੇਰੇ ਅੰਦਰ ਹੈ ਤੇ ਉਹ ਤੈਨੂੰ ਲੱਭੇਗਾ ਹੀ ਲੱਭੇਗਾ। ਤੂੰ ਇਸ ਚੀਜ਼ 'ਤੇ ਭਰੋਸਾ ਰੱਖ। ਤੇ ਜੇ ਤੂੰ ਬੇਭਰੋਸਗੀ ਕਰੇਗਾ, ਸੋਚੇਗਾ ਵੀ ਨਹੀਂ ਹੁਣ ਤੇ ਮਾਲਕ ਤੇ ਮੈਨੂੰ ਮਿਲਦਾ ਨਹੀਂ, ਭੱਜੇਗਾ, ਤੇ ਇਹ ਸਿਆਣਪ ਨਹੀਂ ਹੈ ਤੇਰੀ। ਚੱਚਾ ਰਚਿਤ ਚਿੱਤਰ ਹੈ ਭਾਰੀ। ਪ੍ਰਭੂ ਦਾ ਬਣਾਇਆ ਹੋਇਆ ਜਗਤ ਇੱਕ ਬਹੁਤ ਵੱਡੀ ਤਸਵੀਰ ਹੈ। ਮੰਨ ਮੰਨ ਲਓ ਕਿ ਇਹ ਬਹੁਤ ਵੱਡੀ ਤਸਵੀਰ ਹੈ। ਤਜ ਚਿੱਤਰੈ ਚੇਤੋ ਚਿਤਕਾਰੀ। ਐਸ ਕਰਕੇ ਬੰਦਿਆ, ਇਹ ਜਿਸ ਨੇ ਇਹ ਐਡੀ ਵੱਡੀ ਤਸਵੀਰ ਬਣਾਈ ਹੈ, ਜਿਸ ਨੇ ਐਡੀ ਵੱਡੀ ਇਹ ਖੇਡ ਰਚੀ ਹੈ, ਇਸ ਖੇਡ ਨੂੰ ਛੱਡ, ਉਸ ਨਾਲ ਜੁੜ ਜਿਹਨੇ ਬਣਾਈ ਹੈ। ਤਜ ਚਿੱਤਰੈ, ਇਸ ਤਸਵੀਰ ਨੂੰ ਛੱਡ, ਇਸ ਆਕਾਰ ਨੂੰ ਦੇਖਣੋਂ ਛੱਡ, ਚੇਤੋ ਚਿਤਕਾਰੀ, ਜਿਹਨੇ ਬਣਾਈ ਹੈ ਨਾ ਉਹਦੇ ਨਾਲ ਜੁੜ। ਜਿਹੜੇ ਮਾਲਕ ਨੇ ਇਹ ਇਹ ਬਣਾਈ ਹੈ ਨਾ ਖੇਡ, ਉਹਦੇ ਨਾਲ ਜੁੜ ਤੂੰ, ਉਹਦੇ ਨਾਲ ਇੱਕ ਮਿੱਕ ਹੋ ਜਾ। ਚਿੱਤਰ ਵਿਚਿੱਤਰ ਇਹ ਅਵਚੇਰਾ। ਕਿਉਂਕਿ ਵੱਡਾ ਝਮੇਲਾ ਇਹ ਹੀ ਹੈ ਕਿ ਇਹ ਜਿਹੜੀ ਤਸਵੀਰ ਹੈ ਨਾ, ਸੰਸਾਰ ਦੀ ਖੇਡ ਹੈ, ਦਿਖ ਰਹੀ ਹੈ ਜਿਹੜੀ ਸਾਨੂੰ, ਦਿਖਦਾ ਸਾਨੂੰ ਮੋਹ ਰਿਹਾ ਤੇ ਉਹ ਅਣ ਦਿਖਦਾ ਸਾਨੂੰ ਦਿਸ ਨਹੀਂ ਰਿਹਾ। ਇਸ ਕਰਕੇ ਅਸੀਂ ਉਹਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕਰ ਰਹੇ। ਇਹ ਦਿਸਦਾ ਸੰਸਾਰ ਸਾਨੂੰ ਦਿਸਦਾ, ਇਹਦੇ ਨਾਲ ਸਾਡਾ ਮੋਹ ਪੈ ਜਾਂਦਾ ਹੈ ਤੇ ਉਹ ਜਿਹੜਾ ਮਾਲਕ ਹੈ, ਪਰਮਾਤਮਾ ਹੈ, ਅਕਾਲ ਪੁਰਖ ਵਾਹਿਗੁਰੂ ਸ਼ਕਤੀ, ਉਹ ਸਾਨੂੰ ਦਿਸਦੀ ਨਹੀਂ। ਇਸ ਕਰਕੇ ਉਹ ਸਾਡੇ ਤੋਂ ਅਸੀਂ ਉਸ ਬਾਰੇ ਸੋਚਦੇ ਨਹੀਂ, ਵਿਚਾਰਦੇ ਨਹੀਂ, ਉਹਦੇ ਵਿੱਚ ਸਾਡੇ ਮਨ ਵਿੱਚ ਉਹਦਾ ਪਿਆਰ ਨਹੀਂ ਪੈਂਦਾ। ਫਿਰ ਕੀ ਕਰੀਏ ਗੁਰੂ ਜੀ? ਤਜ ਚਿੱਤਰੈ ਚਿੱਤ ਰਾਖ ਚਤੇਰਾ।
ਇਸ ਦੁਨੀਆ ਦਾ, ਇਸ ਆਕਾਰ ਦਾ ਮੋਹ ਛੱਡ ਦੇ ਤੇ ਕੀ ਕਰ, ਜਿਹੜਾ ਇਸ ਤਸਵੀਰ ਨੂੰ ਬਣਾਉਣ ਵਾਲਾ ਹੈ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਜਿਹਦੇ ਵਿੱਚੋਂ ਸਾਰੇ ਪੈਦਾ ਹੋਏ ਆ, ਇੱਕ ਓਂ ਆ ਜਿਹੜਾ, ਉਸ ਨੂੰ ਚੇਤੇ ਵਿੱਚ ਰੱਖ, ਉਹਨੂੰ ਆਪਣੇ ਚਿੱਤ ਵਿੱਚ ਪਰੋ ਕੇ ਰੱਖ, ਜਾਣੀ ਆਪਣੇ ਮਨ ਨੂੰ ਉਹਦੇ ਨਾਲ ਜੋੜ ਕੇ ਰੱਖ। ਦੇਖੋ ਕਬੀਰ ਸਾਹਿਬ ਜੀ ਕਿਵੇਂ ਸਮਝਾਉਂਦੇ ਆ ਕਿ ਅਸੀਂ ਜਦੋਂ ਸੰਸਾਰ ਤੇ ਆਉਂਦੇ ਆ, ਆਕਾਰ ਰੂਪ ਨੂੰ ਦੇਖ ਕੇ ਆਕਾਰਾਂ ਨਾਲ ਜੁੜ ਜਾਂਦੇ ਆ, ਆਕਾਰ ਨਾਲ ਇੱਕਮਿਕ ਹੋ ਜਾਂਦੇ ਆ, ਇੱਥੇ ਮੋਹ ਪਾ ਲੈਂਦੇ ਆ ਤੇ ਇੱਥੇ ਹੀ ਇਸ ਸੰਸਾਰ ਨਾਲ ਸਾਡਾ ਮੋਹ ਪੈ ਜਾਂਦਾ। ਪਰ ਜਿਸ ਨੇ ਸੰਸਾਰ ਬਣਾਇਆ, ਜਿਹੜਾ ਸਾਨੂੰ ਵੀ ਚਲਾ ਰਿਹਾ, ਜਿਹਨੇ ਸਾਨੂੰ ਵੀ ਬਣਾਇਆ, ਉਸ ਨੂੰ ਅਸੀਂ ਭੁੱਲ ਜਾਂਦੇ ਹਾਂ। ਇਸ ਕਰਕੇ ਕਬੀਰ ਸਾਹਿਬ ਜੀ ਕਹਿੰਦੇ ਉਸ ਨੂੰ ਵਾਰ-ਵਾਰ ਯਾਦ ਕਰੋ, ਉਸ ਨੂੰ ਵਾਰ-ਵਾਰ ਚੇਤੇ ਵਿੱਚ ਰੱਖੋ, ਚੌਵੀ ਘੰਟੇ ਯਾਦ ਰੱਖੋ।